ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਢਾਣੀਆਂ ਨੇ ਜੀ, ਪਿੰਡ ਝੁੱਗੇ ਮਹਿਤਾਬ ਸਿੰਘ ਵਾਲਾ ਦੀ ਢਾਣੀਆਂ ਨੇ ਜੀ, ਜਿੱਥੇ ਕਿ ਰਾਸ਼ਨ ਦੀ ਪਹਿਲੀ ਵਾਰੀ ਵੀਰ ਸੇਵਾ ਲੈ ਕੇ ਪਹੁੰਚੇ ਨੇ ਜੀ। ਸੋ ਅੱਗੇ ਕੁਝ ਵੀਰਾਂ ਨੇ ਸੇਵਾ ਕੀਤੀ ਸੀ, ਠੀਕ ਹੈ ਜੀ, ਮਤਲਬ ਕਿ ਥੋੜ੍ਹਾ ਥੋੜ੍ਹਾ, ਕਿਉਂਕਿ ਪਾਣੀ ਜ਼ਿਆਦਾ ਹੋਣ ਕਰਕੇ ਟਰੈਕਟਰ ਟਰਾਲੀ ਦਾ ਆਉਣਾ ਮੁਸ਼ਕਲ ਸੀਗਾ ਜੀ ਔਰ ਗੱਡੀ ਵਗੈਰਾ ਦਾ ਆਉਣਾ ਮੁਸ਼ਕਲ ਸੀਗਾ। ਸੋ ਅੱਜ ਜਿਹੜੇ ਕਿ ਪੰਚਕੂਲਾ ਤੋਂ ਟੀਮ ਪਹੁੰਚੀ ਹੈ ਜੀ, ਉਹਨਾਂ ਨੇ ਇੱਥੇ ਆ ਕੇ ਰਾਸ਼ਨ ਦੀ ਸੇਵਾ ਪਹੁੰਚਾਈ ਹੈ। ਹਾਂਜੀ ਵੀਰ ਜੀ, ਕੋਈ ਪਹਿਲਾ ਰਾਸ਼ਨ ਲੈ ਕੇ ਟਰਾਲੀ ਤੇ ਪਹੁੰਚਿਆ ਇੱਥੇ?
ਨਹੀਂ ਵੀਰ ਜੀ, ਪਹਿਲੀ ਵਾਰ ਆਏ ਹੁਣ।
ਪਹਿਲੀ ਵਾਰ ਆਏ ਜੀ।
ਹਾਂਜੀ ਹਾਂਜੀ।
ਔਰ ਇੱਥੇ ਤੁਹਾਨੂੰ ਹੋਰ ਕਿਸ ਚੀਜ਼ ਦੀ ਜ਼ਰੂਰਤ ਹੈ ਜੀ?
ਇੱਕ ਸਾਨੂੰ ਜ਼ਰੂਰਤ ਬਸ ਮਾਲ ਡੰਗਰ ਦਾ ਕੰਮ ਔਖਾ, ਚਾਰਾ ਨਹੀਂ ਗਾ ਪਾਉਣ ਨੂੰ, ਤੂੜੀ ਜਾਂ ਕੋਈ ਫੀਡ ਬਰਾਦਾ, ਇਹ ਚੀਜ਼ ਨਹੀਂ ਸਾਡੇ ਕੋਲ ਇਸ ਟਾਈਮ।
ਠੀਕ ਹੈ ਜੀ, ਮਤਲਬ ਤੁਹਾਨੂੰ ਡੰਗਰਾਂ ਵਾਸਤੇ ਕੁਛ ਨਾ ਕੁਛ ਜੁਗਾੜ ਕੀਤਾ ਜਾਵੇ, ਕੁਛ ਨਾ ਕੁਛ ਰਾਸ਼ਨ ਡੰਗਰਾਂ ਵਾਸਤੇ ਜੋ ਵੀ ਰਸਦ ਹੈ ਜੀ, ਉਹ ਪਹੁੰਚਾਈ ਜਾਵੇ ਜੀ।
ਹਾਂਜੀ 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 ਹਾਂਜੀ
ਠੀਕ ਹੈ ਜੀ। ਔਰ ਪਾਣੀ ਦੇ ਜਿੱਦਾਂ ਹਾਲਾਤ ਬਣੇ ਰਹੇ ਨੇ ਜੀ, ਤੇ ਤੁਸੀਂ ਦੱਸ ਸਕਦੇ ਹੋ ਕਿ ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਸੀਗਾ ਜੀ?
ਹਾਂਜੀ ਹਾਂਜੀ। ਘਰ ਘਰ ਪਾਣੀ ਮੰਨ ਲਓ ਲਗਭਗ ਗੋਡੇ ਤੱਕ ਹੈਗਾ ਸੀ।
ਅੱਛਾ ਜੀ, ਮਤਲਬ 2 ਤੋਂ 3 ਫੁੱਟ ਜੀ।
ਹਾਂ, 2-2.5 ਫੁੱਟ ਦੇ ਵਿੱਚ ਰਿਹਾ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।